ਲੋਕਾਂ ਦੇ ਸਵਾਲਾਂ ਦੇ ਜਵਾਬ ਹੈ ਨਹੀਂ ਇਹਨਾਂ ਕੋਲੇ। ਹੁਣ ਤੁਸੀਂ ਦੇਖਿਆ ਇੱਥੇ ਐਮਐਲਏ ਸਾਹਿਬ ਗਏ ਆ, ਕਿਹੜੀ ਗੱਲ ਦਾ ਜਵਾਬ ਦੇ ਸਕੇ? ਕਿਸੇ ਵੀ ਗੱਲ ਦਾ ਜਵਾਬ ਨਹੀਂ ਸੀ। ਹਰ ਗੱਲ ਦਾ ਇਹ ਗੱਲ ਸੀ ਉਹਨਾਂ ਕੋਲੇ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ, ਹਰ ਗੱਲ ਤੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ। ਸੋ ਇਹਨਾਂ ਕੋਲੇ ਜਵਾਬ ਨਹੀਂ ਹੈ ਤੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਨੰਗੇ ਕਰ ਰਹੇ ਆ, ਉਹਦੇ ਤੋਂ ਇਹਨਾਂ ਨੂੰ ਗੁੱਸਾ ਚੜ ਰਿਹਾ, ਹੋਰ ਕੀ ਗੱਲ ਆ?
ਹੈਲਪਲਾਈਨ ਨੰਬਰ ਦਿੱਤਾ ਹੋਇਆ 9789100200, ਸੰਪਰਕ ਕਰੋ ਜੇ ਕੋਈ ਚਿੱਟਾ ਵੇਚਦਾ ਹੈ। ਆਹ ਤੁਸੀਂ ਕਰ ਲਓ, ਮੇਰੇ ਮੂੰਹ ਜ਼ਬਾਨੀ ਯਾਦ ਆ। ਉਦੋਂ ਦੀ ਸੋਚੋ, ਜਿੱਦਣ ਦਾ ਇਸ਼ਤਿਹਾਰ ਲੱਗ ਗਏ ਉਦੋਂ ਦੀ ਸੋਚੋ, ਫਿਰ ਨਸ਼ੇ ਵਾਲੇ ਤੇ ਯਕੀਨ ਕਿਵੇਂ ਕਰ ਲਗੇ ਵੀ ਨਸ਼ਾ ਖਤਮ ਕਰੀ ਜਾਂਦੇ ਆ? ਆਹ ਲਾ ਲਓ ਤੁਸੀਂ।
ਕਰਨਾ ਕੁਛ ਨਹੀਂ, ਪ੍ਰਚਾਰ ਕਰਨਾ ਕੱਲਾ। ਜੇ ਤੁਸੀਂ ਦੇਖੋ ਇਹਨਾਂ ਦਾ ਜਿਹੜਾ ਪ੍ਰਚਾਰ ਦਾ, ਇਸ਼ਤਿਹਾਰਾਂ ਦਾ ਖਰਚਾ, ਉਹ ਰੋਜ਼ ਦਾ ਕਰੋੜਾਂ 'ਚ। ਕਿਸੇ ਥਾਂ ਤੇ ਪੁਰਾਣੇ ਬਾਥਰੂਮਾਂ ਨੂੰ ਰੰਗ ਕਰਕੇ ਉਦਘਾਟਨ ਹੋ ਜਾਂਦਾ। ਸੋ ਇਹ ਤਾਂ ਉਦਘਾਟਨ ਉਦਘਾਟਨ ਖੇਡ ਰਹੇ ਆ। ਸਭ ਤੋਂ ਜ਼ਰੂਰੀ ਚੀਜ਼ ਸਕੂਲ 'ਚ ਕੀ ਆ? ਬੱਚੇ ਤੇ ਅਧਿਆਪਕ। ਸਾਡੀ ਬਿਲਡਿੰਗ, ਸਾਡਾ ਰੰਗ, ਸਾਡੀਆਂ ਟੱਚ ਸਕਰੀਨਾਂ ਤਾਂ ਕੰਮ ਆਉਣੀਆਂ ਜੇ ਉੱਥੇ ਅਧਿਆਪਕ ਆ, ਉੱਥੇ ਬੱਚੇ। ਦੇਖੋ, ਸਰਕਾਰ ਸਰਕੂਰ ਤਾਂ ਕੋਈ ਨਹੀਂ ਭਲੀ ਹੁੰਦੀ। ਜੇ ਅਸੀਂ ਕਹੀਏ ਵੀ ਬਾਦਲ ਸਰਕਾਰ, ਬਾਦਲ ਸਰਕਾਰ ਉਹ ਸਰਕਾਰ ਸੀ ਜਿਹਨੇ ਇੱਥੇ ਝੂਠੇ ਪੁਲਿਸ ਮੁਕਾਬਲਿਆਂ ਦੀ ਸ਼ੁਰੂਆਤ ਕੀਤੀ ਸੀ। ਬੇਅੰਤ ਦੀ ਸਰਕਾਰ ਉਹ ਸੀ ਜਿਹਨੇ ਪਤਾ ਹੀ ਨਹੀਂ ਕਿੰਨੇ ਲੱਖਾਂ ਨੌਜਵਾਨ ਪੁਲਿਸ ਮੁਕਾਬਲਿਆਂ ਝੂਠਿਆਂ 'ਚ ਮਾਰਤੇ। ਠੀਕ ਹੈ, ਇਹ ਆ ਗਏ, ਇਹ ਕਹਿੰਦੇ ਅਸੀਂ ਲੋਕਾਂ ਨੂੰ ਸਾਹ ਹੀ ਨਹੀਂ ਕੱਢਣ ਦੇਣਾ।
ਕਿਸਾਨ ਜਥੇਬੰਦੀਆਂ ਵੱਲੋਂ ਐਮਐਲਏ Balkar Sidhu ਦਾ ਵਿਰੋਧ ਕੀਤਾ ਜਾ ਰਿਹਾ ਹੈ। ਸਾਡੇ ਨਾਲ ਨੇ ਕਿਸਾਨ ਆਗੂ ਬੀਬੀ ਸੁਖਵਿੰਦਰ ਕੌਰ ਜੀ, ਕਰਦੇ ਹਾਂ ਗੱਲਬਾਤ ਉਹਨਾਂ ਦੇ ਨਾਲ। ਬੀਬੀ ਜੀ, ਅੱਜ ਕਿਸ ਮਸਲੇ ਨੂੰ ਲੈ ਕੇ ਇੱਥੇ ਤੁਸੀਂ ਇਕੱਠੇ ਹੋਏ ਹੋ ਜੀ?
ਸਾਡੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਤੇ ਜਿਹੜੇ ਦੋਨੇ ਫੋਰਮ ਅਸੀਂ ਲੜ ਰਹੇ ਸੀ ਸ਼ੰਭੂ ਖਨੌਰੀ ਬਾਰਡਰ ਤੇ, ਉਹਨਾਂ ਵੱਲੋਂ ਸੱਦਾ ਸੀ। ਇਧਰੋਂ ਕੱਲ ਉਗਰਾਹਾਂ ਜਥੇਬੰਦੀ ਨੇ ਵੀ ਸੱਦਾ ਦਿੱਤਾ ਕਿ ਜਦੋਂ ਇਹ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ ਆਉਂਦੇ ਆ, ਇਹਨਾਂ ਨੂੰ ਸਵਾਲ ਪੁੱਛਣੇ ਨੇ। ਸਵਾਲ ਕੀ ਪੁੱਛਣੇ ਆ? ਕਿ ਜਿਹੜਾ ਇਹ ਜ਼ਬਰ ਕਰ ਰਹੇ ਨੇ, ਜਿਹੜਾ ਉੱਥੋਂ ਸਾਰੇ ਇੰਟਰਨੈਸ਼ਨਲ ਕਾਨੂੰਨਾਂ ਦੀ ਉਲੰਘਣਾ ਕਰਕੇ ਮੀਟਿੰਗ ਚੋਂ ਨਿਕਲਦੇ ਆਗੂਆਂ ਨੂੰ ਚੱਕਣਾ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣਾ, ਉੱਥੋਂ ਸਾਰਾ ਸਮਾਨ ਚੋਰੀ ਕਰਾਉਣਾ, ਲੁੱਟਣਾ ਮੋਰਚੇ ਨੂੰ, ਮੋਰਚੇ ਨੂੰ ਉਜਾੜ ਦੇਣਾ, ਤੇ ਜਿਹੜੇ ਥਾਣੇਦਾਰ ਨੇ ਬਲਵੰਤ ਸਿੰਘ ਬ੍ਰਹਮਕੇ ਨੂੰ ਕੁੱਟਿਆ ਡਾਂਗਾਂ ਨਾਲ, ਉਹਦੇ ਤੇ ਕੋਈ ਕਾਰਵਾਈ ਨਾ ਹੋਣੀ। ਗੁਰਲਾਲ ਘਨੌਰ ਜਿਹਨੇ ਸਾਰੀ ਇਹ ਲੁੱਟ ਮਾਰ ਦੀ ਅਗਵਾਈ ਕੀਤੀ, ਉਹਦੇ ਨੇੜਲਿਆਂ ਨੇ ਉਹਨੂੰ ਅੰਜਾਮ ਦਿੱਤਾ, ਉਹਦੇ ਖਿਲਾਫ ਕੋਈ ਕਾਰਵਾਈ ਨਾ ਕਰਨਾ। ਇਸੇ ਤਰ੍ਹਾਂ ਜਿਵੇਂ ਕਣਕ ਦਾ ਅੱਜ ਕੱਲ੍ਹ ਇਸ ਵਾਰੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਹਨੇਰੀ 3 ਦਿਨ ਚੱਲਦੀ ਰਹੀ ਆ, ਤੇ ਇੱਥੋਂ ਤੱਕ ਕਿ ਜਿਉਂਦੇ ਬੰਦੇ ਵੀ ਦੋ ਨੌਜਵਾਨ ਉਹ ਵੀ ਅੱਗ ਦੀ ਭੇਟ ਚੜੇ ਨੇ। ਤਾਂ ਉਹਨਾਂ ਬਾਰੇ ਅਸੀਂ ਇਹਨਾਂ ਨੂੰ ਇਹੀ ਸਵਾਲ ਪੁੱਛਿਆ ਸੀਗਾ ਵੀ ਜਿਹੜਾ ਤੁਹਾਡਾ ਸੈਟੇਲਾਈਟ ਪਰਾਲੀ ਨੂੰ 5 ਮਿੰਟ 'ਚ ਤੁਹਾਨੂੰ ਦੱਸ ਦਿੰਦਾ ਇੱਥੇ ਅੱਗ ਲੱਗ ਗਈ, ਉਹ ਸੈਟੇਲਾਈਟ ਹੁਣ ਕਿਉਂ ਨਹੀਂ ਐਕਟਿਵ ਤੁਹਾਡਾ?
ਪਿਛਲੇ ਦਿਨੀ ਇੱਕ ਸਮਾਗਮ ਵਿੱਚ ਜਿਵੇਂ ਕਿ ਕੁਲਤਾਰ ਸਿੰਘ ਸੰਧਵਾਂ ਵੱਲੋਂ ਕਿਹਾ ਜਾਂਦਾ ਕਿ ਇਹ ਤਾਂ ਵਿਹਲੇ ਨੇ, ਸਾਡੇ ਸਾਹਮਣੇ ਆ ਕੇ ਬੈਠ ਜਾਂਦੇ ਨੇ, ਉਸ ਨੂੰ ਕੀ ਦੇਖਦੇ ਹੋ?
ਉਹ ਜੀ ਕੁਲਤਾਰ ਸਿੰਘ ਸੰਧਵਾਂ ਦਾ ਹੁਣ ਕੀ ਉਹਦਾ ਕਹੀਏ ਅਸੀਂ, ਪਹਿਲਾਂ ਤਾਂ ਉਹ ਆਪਦੇ ਆਪ ਨੂੰ ਬੜਾ ਸ਼ਾਂਤੀ ਸਰੂਪ ਦਿਖਾ ਰਿਹਾ ਸੀ, ਪਰ ਲੋਕਾਂ ਦੇ ਸਵਾਲਾਂ ਦੇ ਜਵਾਬ ਹੈ ਨਹੀਂ ਇਹਨਾਂ ਕੋਲੇ। ਹੁਣ ਤੁਸੀਂ ਦੇਖਿਆ ਇੱਥੇ ਐਮਐਲਏ ਸਾਹਿਬ ਗਏ ਆ, ਕਿਹੜੀ ਗੱਲ ਦਾ ਜਵਾਬ ਦੇ ਸਕੇ? ਕਿਸੇ ਵੀ ਗੱਲ ਦਾ ਜਵਾਬ ਨਹੀਂ ਸੀ। ਹਰ ਗੱਲ ਦਾ ਇਹ ਗੱਲ ਸੀ ਉਹਨਾਂ ਕੋਲੇ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ, ਹਰ ਗੱਲ ਤੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ। ਸੋ ਇਹਨਾਂ ਕੋਲੇ ਜਵਾਬ ਨਹੀਂ ਹੈ ਤੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਨੰਗੇ ਕਰ ਰਹੇ ਹਾਂ, ਉਹਦੇ ਤੋਂ ਇਹਨਾਂ ਨੂੰ ਗੁੱਸਾ ਚੜ ਰਿਹਾ। ਹੋਰ ਕੀ ਗੱਲ ਆ? ਉਹਦੇ ਚੋਂ ਬੋਲਿਆ, ਅਸੀਂ ਉਹਦੀ ਸਖਤ ਨਿਖੇਧੀ ਕਰਦੇ ਹਾਂ। ਜੇ ਇਹ ਚੁਣ ਕੇ ਲੋਕਾਂ ਨੇ ਭੇਜਿਆ, ਲੋਕਾਂ ਨੂੰ ਪੂਰਾ ਹੱਕ ਆ ਵੀ ਇਹਨਾਂ ਨੂੰ ਘੇਰ ਕੇ ਸਵਾਲ ਪੁੱਛਣ, ਔਰ ਜਥੇਬੰਦੀਆਂ ਇਸ ਗੱਲ ਦੇ ਨਾਲ ਖੜੀਆਂ, ਮੂਹਰੇ ਲੱਗੇ ਹੋਏ ਆ ਅਸੀਂ ਸਵਾਲ ਪੁੱਛਣ 'ਚ।
ਪਿਛਲੇ ਲੰਬੇ ਸਮੇਂ ਤੋਂ ਸਿੱਖਿਆ ਕ੍ਰਾਂਤੀ ਦਾ ਸਿਲਸਿਲਾ ਚੱਲ ਰਿਹਾ ਹੈ। ਕਿਤੇ ਬਾਥਰੂਮਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਹੈ, ਕਿਤੇ ਰਿਪੇਅਰਿੰਗ ਦੇ ਨੀਂਹ ਪੱਥਰ ਰੱਖੇ ਜਾ ਰਹੇ ਹੈ, ਪਰ ਕਈ ਜਗ੍ਹਾ ਤੋਂ ਇਹ ਸਿਲਸਿਲਾ ਆਇਆ ਹੈ ਕਿ ਸਕੂਲਾਂ ਵਿੱਚ ਅਧਿਆਪਕ ਪੂਰੇ ਨਹੀਂ, ਪਰ ਇਹ ਸਿੱਖਿਆ ਕ੍ਰਾਂਤੀ ਦਾ ਢੋਂਗ ਬੜੇ ਲੰਮੇ ਚਿਰ ਤੋਂ ਹੀ ਰਚ ਰਹੇ।
ਦੇਖੋ, ਇਹ ਸਰਕਾਰ ਦਾ ਇੱਕ ਕੰਮ ਕਰਨ ਦਾ ਤਰੀਕਾ ਹੀ ਇਹ ਹੈ, ਕਰਨਾ ਕੁਛ ਨਹੀਂ, ਪ੍ਰਚਾਰ ਕਰਨਾ ਇਕੱਲਾ। ਜੇ ਤੁਸੀਂ ਦੇਖੋ ਇਹਨਾਂ ਦਾ ਜਿਹੜਾ ਪ੍ਰਚਾਰ ਦਾ, ਇਸ਼ਤਿਹਾਰਾਂ ਦਾ ਖਰਚਾ, ਉਹ ਰੋਜ਼ ਦਾ ਕਰੋੜਾਂ 'ਚ, ਕਰੋੜਾਂ ਰੁਪਏ ਰੋਜ਼ ਇਸ਼ਤਿਹਾਰਾਂ ਤੇ ਖਰਚੇ ਜਾਂਦੇ ਆ। ਉਹ ਪੈਸਾ ਜਨਤਾ ਦੀ ਭਲਾਈ ਲਈ ਨਹੀਂ ਖਰਚਿਆ ਜਾਂਦਾ। ਹੁਣ ਨਸ਼ਾ ਵਿਰੋਧੀ ਮੁਹਿੰਮ ਹੈ, ਸਾਨੂੰ ਉੱਥੋਂ ਮੋਰਚੇ ਤੋਂ ਲੈ ਕੇ ਜੇਲ੍ਹ ਰਹੇ 8 ਦਿਨ, ਦੇਖਿਆ ਉੱਥੇ ਜਾ ਕੇ ਜਿਹੜੇ ਲੋਕਾਂ ਤੇ ਕਿਸੇ ਵੇਲੇ ਕੇਸ ਪਏ ਸੀ ਉਹਨਾਂ ਤੇ ਸਾਰਿਆਂ ਤੇ ਜਾ ਕੇ ਦੁਬਾਰਾ ਕੇਸ ਪਾ ਕੇ ਉਹਨਾਂ ਨੂੰ ਅੰਦਰ ਕੀਤਾ। ਨਸ਼ਾ ਵਿਰੋਧੀ ਮੁਹਿੰਮ ਕਿੱਥੇ ਚੱਲ ਰਹੀ ਹੈ?
ਇੱਕ ਮਿੰਟ ਜੀ, ਮੈਂ ਯਾਦ ਕਰਾ ਦਿਆਂ, ਮੁੱਖ ਮੰਤਰੀ ਸਾਹਿਬ ਦਾ ਹੈਲਪਲਾਈਨ ਨੰਬਰ ਦਿੱਤਾ ਵਾ 97 79 100 200, ਸੰਪਰਕ ਕਰੋ ਜੇ ਕੋਈ ਚਿੱਟਾ ਵੇਚਦਾ।
ਕਿਤੇ ਵੀ ਨਸ਼ਾ ਵਿਰੋਧੀ ਮੁਹਿੰਮ ਨਹੀਂ ਚੱਲਦੀ।
ਆ ਤੁਸੀਂ ਕਰ ਲਓ, ਮੇਰੇ ਮੂੰਹ ਜ਼ਬਾਨੀ ਯਾਦ ਆ। ਉਦੋਂ ਦੀ ਸੋਚੋ, ਜਿੱਦਣ ਦਾ ਇਸ਼ਤਿਹਾਰ ਲਾ ਕੇ ਉਦੋਂ ਦੀ ਸੋਚੋ, ਫਿਰ ਨਸ਼ੇ ਵਾਲੇ ਤੇ ਯਕੀਨ ਕਿਵੇਂ ਕਰ ਲਗੇ ਵੀ ਨਸ਼ਾ ਖਤਮ ਕਰੀ ਜਾਂਦੇ ਆ। ਆ ਲਾ ਲਓ ਤੁਸੀਂ 97 79 100 200, ਇਸ਼ਤਿਹਾਰ ਪੜ੍ਹ ਲਓ, ਥਾਂ ਥਾਂ ਲਿਖਿਆ ਪਿਆ ਵੀ ਨਸ਼ੇ ਤੇ ਹੈਲਪਲਾਈਨ ਤੇ ਗੱਲ ਕਰੋ ਜੇ ਤੁਹਾਨੂੰ ਥੱਲੇ ਵਾਲੇ ਅਫਸਰ ਬਾਈਪਾਸ ਕਰਦੇ ਆ। ਉਹਦੀ ਸੋਚ ਆਫ ਆਈ ਜਾਂਦੀ ਆ। ਨਸ਼ੇ ਦੇ ਵੀ ਕਿਵੇਂ ਮੰਨਣਗੇ ਵੀ ਇਹ ਮੁਹਿੰਮ ਸਿਰੇ ਚੜ ਜੂਗੀ? ਨਹੀਂ ਚੜਦੀ।
ਤਾਂ ਇਹੀ ਗੱਲ ਇਹਨਾਂ ਦੀ ਸਿੱਖਿਆ ਕ੍ਰਾਂਤੀ 'ਚ ਆ, ਠੀਕ ਹੈ। ਕਿਸੇ ਥਾਂ ਤੇ ਤਾਂ ਕੰਧ ਦਾ ਹੀ ਉਦਘਾਟਨ ਹੋ ਜਾਂਦਾ, ਕਿਸੇ ਥਾਂ ਤੇ ਪੁਰਾਣੇ ਬਾਥਰੂਮਾਂ ਨੂੰ ਰੰਗ ਕਰਕੇ ਉਦਘਾਟਨ ਹੋ ਜਾਂਦਾ। ਸੋ ਇਹ ਤਾਂ ਉਦਘਾਟਨ ਉਦਘਾਟਨ ਖੇਡ ਰਹੇ ਆ, ਕੁਝ ਵੀ ਨਹੀਂ ਹੈਗਾ ਕਰਨ ਨੂੰ ਇਹਨਾਂ ਪੱਲੇ, ਕੁਝ ਨਹੀਂ ਹੈ, ਕੋਈ ਠੋਸ ਗੱਲ ਨਹੀਂ। ਸਭ ਤੋਂ ਪਹਿਲੀ ਗੱਲ ਇਹ ਆ ਵੀ ਜਿਹੜੇ ਅਧਿਆਪਕ ਆ ਉਹ ਸਕੂਲਾਂ ਦੇ ਵਿੱਚ ਘੱਟ ਨੇ। ਉਹ ਅਧਿਆਪਕ ਵਿਚਾਰੇ ਕਦੇ ਪੱਕਾ ਮੋਰਚਾ ਲਾਉਂਦੇ, ਉਹਨਾਂ ਤੇ ਤਾਂ ਡਾਂਗਾ ਭਰਾਈ ਜਾਂਦੇ ਆ, ਉਹਨਾਂ ਨੂੰ ਰੱਖ ਲੈਣ। ਸਭ ਤੋਂ ਜ਼ਰੂਰੀ ਚੀਜ਼ ਸਕੂਲ 'ਚ ਕੀ ਆ? ਬੱਚੇ ਤੇ ਅਧਿਆਪਕ। ਸਾਡੀ ਬਿਲਡਿੰਗ, ਸਾਡਾ ਰੰਗ, ਸਾਡੀਆਂ ਟੱਚ ਸਕਰੀਨਾਂ ਤਾਂ ਕੰਮ ਆਉਣੀਆਂ ਜੇ ਉੱਥੇ ਅਧਿਆਪਕ ਆ, ਉੱਥੇ ਬੱਚੇ।
ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਵੱਲੋਂ ਵਾਅਦਾ ਕੀਤਾ ਗਿਆ ਕਿ ਬੀਬੀਆਂ ਨੂੰ 1000 ਰੁਪਇਆ ਦਿੱਤਾ ਜਾਊਗਾ, ਪਰ ਕਿਤੇ ਨਾ ਕਿਤੇ ਉਹ ਬਾਅਦ ਚ 1100 ਰੁਪਇਆ ਬਣ ਗਿਆ ਸੀ। ਪਰ ਸਰਕਾਰ ਬਣੇ ਨੂੰ 3 ਸਾਲ ਤੋਂ ਉੱਪਰ ਸਮਾਂ ਹੋ ਗਿਆ, ਕੀ ਉਹ 1000 ਰੁਪਇਆ ਜਾਂ 1100 ਰੁਪਇਆ ਮਿਲਿਆ ਹਾਲੇ ਤੱਕ?
ਕੁਛ ਨਹੀਂ ਮਿਲਿਆ ਜੀ। ਬਲਕਿ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਲੋਕਾਂ ਨੂੰ ਨਾ ਭੀਖ ਮੰਗਣ ਵਾਲੇ ਨਾ ਬਣਾਓ, ਲੋਕਾਂ ਨੂੰ ਰੁਜ਼ਗਾਰ ਦਿਓ, ਕੁੜੀਆਂ ਨੂੰ ਰੁਜ਼ਗਾਰ ਦੇ ਦਿਓ।
ਉਹਨਾਂ ਨੇ ਤੁਹਾਡੇ 1000 ਤੋਂ ਕਰਾਉਣਾ ਕੀ ਆ? ਤੁਸੀਂ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਦਿਓ, ਉਹਨਾਂ ਨੇ ਮਾਵਾਂ ਨੂੰ ਦੇ ਦੇਣੇ ਹਜ਼ਾਰ ਹਜ਼ਾਰ। ਇਸ ਕਰਕੇ ਸਾਰਾ ਵੋਟਾਂ ਦਾ ਸਟੰਟ ਹੁੰਦਾ, ਜਿਹੜੀਆਂ ਫ੍ਰੀ ਵੀਜ਼ ਆਪਾਂ ਇਹਨਾਂ ਨੂੰ ਕਹਿੰਦੇ ਰਿਉੜੀਆਂ ਵੰਡਦੇ ਆ, ਇਹ ਸਿਰਫ ਵੋਟਾਂ ਦਾ ਸਟੰਟ ਆ, ਹੋਰ ਕੱਖ ਵੀ ਨਹੀਂਗਾ। ਜੇ ਕੰਮ ਕਰਨਾ ਤਾਂ ਅੱਜ ਵੱਡੀ ਪੱਧਰ ਤੇ ਬੇਰੁਜ਼ਗਾਰੀ ਆ, ਰੁਜ਼ਗਾਰ ਦਾ ਕੁਛ ਕਰੋ।
ਜੇ ਗੱਲ ਕਰੀਏ ਸ਼ੰਭੂ ਖਨੌਰੀ ਮੋਰਚੇ ਦੀ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਤਾਂ ਕਿਸਾਨਾਂ ਨੂੰ ਪਹਿਲਾਂ ਹੀ ਅਪੀਲ ਕੀਤੀ ਸੀਗੀ ਕਿ ਇੱਥੋਂ ਅਸੀਂ ਬੱਸਾਂ ਲਗਾ ਦਿੱਤੀਆਂ, ਤੁਸੀਂ ਆਰਾਮ ਨਾਲ ਜਾ ਕੇ ਉਹਨਾਂ ਬੱਸਾਂ 'ਚ ਬੈਠ ਜਾਓ, ਤਾਂ ਤੁਸੀਂ ਜਿੱਥੇ ਕਹੋਗੇ ਤੁਹਾਨੂੰ ਛੱਡ ਦਿੱਤਾ ਜਾਵੇਗਾ। ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਲਾਠੀ ਚਾਰਜ ਕੀਤਾ ਗਿਆ, ਉਹਦੇ ਬਾਰੇ ਕੀ ਖਿਆਲ?
ਹਾਂਜੀ, ਬੱਸਾਂ ਲਾਈਆਂ ਸੀਗੀਆਂ, ਬਹਾਦਰਗੜ੍ਹ ਕਿਲੇ ਲਿਆਂਦਾ ਸੀ ਲਾ ਕੇ ਸਾਰਿਆਂ ਨੂੰ, ਉੱਥੋਂ ਜੇਲ੍ਹਾਂ 'ਚ ਭੇਜਿਆ ਸੀ। ਲਾਈਆਂ ਹੋਈਆਂ ਸੀ ਬੱਸਾਂ, ਅਸੀਂ ਕਿਹੜਾ ਕਹਿੰਦੇ ਨਹੀਂ ਲਾਈਆਂ ਸੀ। ਸਾਰਿਆਂ ਨੂੰ ਗ੍ਰਿਫਤਾਰ ਕੀਤਾ।
ਉਹ ਤਾਂ ਕਹਿੰਦੇ ਸੀ ਅਸੀਂ ਪਿਆਰ ਨਾਲ ਮਨਾਇਆ ਸੀਗਾ ਵੀ ਤੁਸੀਂ ਪਿਆਰ ਨਾਲ ਬੱਸਾਂ 'ਚ ਬੈਠ ਜਾਓ।
ਕੋਈ ਪਿਆਰ ਨਹੀਂ ਹੁੰਦਾ ਜੀ, ਜਦੋਂ ਤੁਸੀਂ ਮੋਰਚਾ ਉਜਾੜ ਰਹੇ ਹੋ, ਕਰੋੜਾਂ ਰੁਪਈਆਂ ਦਾ ਉੱਥੋਂ ਸਮਾਨ ਲੁੱਟ ਰਹੇ ਹੋ, ਪਿਆਰ ਹੈ? ਤੁਸੀਂ ਦੇਖਿਆ ਨਹੀਂ ਸ਼ੈੱਡ ਜਿਹੜਾ ਉੱਥੇ ਬਣਾ ਕੇ ਦਿੱਤਾ ਸੀ ਦਾਨੀਆਂ ਨੇ, ਲੋਕਾਂ ਨੇ ਪੈਸੇ ਨਾਲ ਹਰ ਚੀਜ਼ ਬਣੀ ਸੀ ਉੱਥੇ, ਉਹ ਕਿਹੜੇ ਹਿਸਾਬ ਨਾਲ ਉੱਥੇ ਜੇਸੀਬੀਆਂ ਨਾਲ ਇਹਨਾਂ ਨੇ ਪੱਟਿਆ ਤੇ ਸਾਰਾ ਖਤਮ ਕੀਤਾ। ਸਾਨੂੰ ਉੱਥੋਂ ਕੁਝ ਵੀ ਚੀਜ਼ ਇੱਥੇ ਆਈ ਹੀ ਨਹੀਂ, ਪਤਾ ਹੀ ਨਹੀਂ ਕਿੱਧਰ ਗਾਇਬ ਕਰਤਾ ਸਾਰਾ ਕੁਝ ਰਾਤੋਂ ਰਾਤ ਇਹਨਾਂ ਨੇ। ਕੋਈ ਚੀਜ਼ ਨਹੀਂ ਇੱਥੇ ਆਈ, ਕਰੋੜਾਂ ਰੁਪਈਆਂ ਦਾ ਨੁਕਸਾਨ ਹੈ। ਅਸੀਂ ਕੱਲ ਨੂੰ ਸਾਡੀ ਮੀਟਿੰਗ ਆ ਦੋਨਾਂ ਫੋਰਮਾਂ ਦੀ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਕਰਾਂਗੇ, ਉੱਥੇ ਅਸੀਂ ਡਿਟੇਲ ਦੱਸਾਂਗੇ ਕਿ ਕਿੰਨਾ ਨੁਕਸਾਨ ਕੀਤਾ ਇਹਨਾਂ ਨੇ, ਲੁੱਟਿਆ ਮੋਰਚੇ ਨੂੰ ਤੇ ਉਜਾੜਿਆ। ਅਸੀਂ ਇਹ ਗੱਲ ਕਹਿੰਦੇ ਹਾਂ।
ਕਿ ਇਹ ਚੀਜ਼ ਪਿਛਲੇ 70 ਸਾਲਾਂ ਤੋਂ ਪੁਰਾਣੀਆਂ ਸਰਕਾਰਾਂ 'ਚ ਦੇਖਣ ਨੂੰ ਮਿਲੀ ਸੀ ਕਿ ਜੋ ਅੱਜ ਮਿਲੀ ਹੈ?
ਦੇਖੋ, ਸਰਕਾਰ ਸਰਕੂਰ ਤਾਂ ਕੋਈ ਨਹੀਂ ਭਲੀ ਹੁੰਦੀ। ਜੇ ਅਸੀਂ ਕਹੀਏ ਵੀ ਬਾਦਲ ਸਰਕਾਰ, ਬਾਦਲ ਸਰਕਾਰ ਉਹ ਸਰਕਾਰ ਸੀ ਜਿਹਨੇ ਇੱਥੇ ਝੂਠੇ ਪੁਲਿਸ ਮੁਕਾਬਲਿਆਂ ਦੀ ਸ਼ੁਰੂਆਤ ਕੀਤੀ ਸੀ। ਬੇਅੰਤ ਦੀ ਸਰਕਾਰ ਉਹ ਸੀ ਜਿਹਨੇ ਪਤਾ ਹੀ ਨਹੀਂ ਕਿੰਨੇ ਲੱਖਾਂ ਨੌਜਵਾਨ ਪੁਲਿਸ ਮੁਕਾਬਲਿਆਂ ਝੂਠਿਆਂ 'ਚ ਮਾਰਤੇ। ਠੀਕ ਹੈ, ਇਹ ਆ ਗਏ, ਇਹ ਕਹਿੰਦੇ ਅਸੀਂ ਲੋਕਾਂ ਨੂੰ ਸਾਹ ਹੀ ਨਹੀਂ ਕੱਢਣ ਦੇਣਾ। ਸੋ ਇਸ ਕਰਕੇ ਜਿੰਨੀਆਂ ਵੀ ਪਾਰਟੀਆਂ ਨੇ, ਇਹ ਤਾਂ ਉੱਤਰ ਕਾਟੋ ਮੈਂ ਚੜ੍ਹਾਂ ਉਹੀ ਨੇ, ਲੋਕਾਂ ਨਾਲ ਧੋਖਾ ਕਰਦੇ, ਇਹਨਾਂ ਕੋਲ ਦੇਣ ਦੂਣ ਨੂੰ ਕੱਖ ਨਹੀਂ ਹੈਗਾ। ਇਸੇ ਕਰਕੇ ਜਥੇਬੰਦੀਆਂ ਦੀ ਬਹੁਤ ਕਲੀਅਰ ਪੋਜੀਸ਼ਨ ਹੈ ਇਹਦੇ ਉੱਤੇ ਕਿ ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਇਹੀ ਅਸੀਂ ਕਹਿੰਦੇ ਹਾਂ।
ਅੱਗੇ ਦਾ ਕੀ ਸੰਘਰਸ਼ ਰਹੇਗਾ? ਜਿਵੇਂ ਕਿ ਤੁਹਾਡੇ ਵੱਲੋਂ ਐਮਐਲਏ ਨੂੰ ਸਵਾਲ ਕੀਤੇ ਗਏ ਕਿ ਟਰਾਲੀਆਂ ਚੋਰੀ ਦਾ ਮੁੱਦਾ, ਇਸ ਤੋਂ ਜੇ ਮੰਨ ਲਓ ਸੰਘਰਸ਼ ਕਿੱਥੋਂ ਤੱਕ ਅੱਗੇ ਲਿਜਾਇਆ ਜਾਵੇਗਾ ਜੀ?
ਇਹ ਸੰਘਰਸ਼ ਜੀ, ਪਹਿਲੀ ਗੱਲ ਇਹ ਹੈ, 12 ਮੰਗਾਂ ਤੇ ਸੰਘਰਸ਼ ਹੈ ਸੈਂਟਰ ਦੇ ਖਿਲਾਫ, ਉਹ ਚੱਲੂਗਾ ਹੀ ਚੱਲੂਗਾ, ਉਹ ਚੱਲ ਵੀ ਰਿਹਾ। ਠੀਕ ਆ, ਹਾੜੀ ਦਾ ਸੀਜ਼ਨ ਕਰਕੇ ਥੋੜਾ ਜਿਹਾ, ਕੰਮ ਦਾ ਸੀਜ਼ਨ ਕਰਕੇ ਥੋੜਾ ਸਲੋ ਡਾਊਨ ਹੈ। ਦੂਜੀ ਗੱਲ ਆ ਪੰਜਾਬ ਸਰਕਾਰ ਦੀ, ਇਹਨਾਂ ਤੋਂ ਜਿੰਨਾ ਇਹਨਾਂ ਨੇ ਲੁੱਟ ਮਚਾਈ ਆ ਉੱਥੇ ਸਾਡੇ ਮੋਰਚਿਆਂ 'ਚ, ਇੱਕ ਇੱਕ ਚੀਜ਼ ਦੀ ਭਰਪਾਈ ਕਰਾਵਾਂਗੇ, ਹਰ ਹਾਲਤ ਇਹਨਾਂ ਨੂੰ ਕਰਨੀ ਪੈਣੀ ਹੈ। ਕਰਾਏ ਬਿਨਾਂ ਅਸੀਂ ਇਹਨਾਂ ਦਾ ਖਹਿੜਾ ਛੱਡਣਾ ਨਹੀਂ ਹੈ। ਜਿਹੜੇ ਐਸਐਚਓ ਨੇ ਉੱਥੇ ਕੁੱਟਮਾਰ ਕੀਤੀ ਹੈ, ਡਾਂਗਾਂ ਚਲਾਈਆਂ ਨੇ, ਉਹ ਤੇ ਵੀ ਕਾਰਵਾਈ ਕਰਾਵਾਂਗੇ। ਜਿਹੜਾ ਐਮਐਲਏ ਸਾਰੇ ਕਾਸੇ ਦੀ ਅਗਵਾਈ ਕਰ ਰਿਹਾ ਸੀਗਾ, ਠੀਕ ਹੈ, ਜਿਹਦੇ ਹਮਾਇਤੀਆਂ ਨੇ, ਜਿਹਦੇ ਨਾਲਦਿਆਂ ਨੇ ਉੱਥੇ ਲੁੱਟ 'ਚ ਪੂਰਾ ਯੋਗਦਾਨ ਪਾਇਆ, ਉਹਦੇ ਤੇ ਵੀ ਅਸੀਂ ਕਾਰਵਾਈ ਕਰਾਵਾਂਗੇ। ਔਰ ਪੰਜਾਬ ਸਰਕਾਰ ਨੂੰ ਜਿਹੜੀ ਲੋਕਾਂ ਦੇ ਉੱਤੇ ਡਾਂਗ ਵਰ੍ਹਾ ਰਹੀ ਹੈ, ਇਹ ਡਾਂਗ ਇਹਦੀ ਰਖਾਵਾਂਗੇ।
ਇਹ ਸਾਡਾ ਪੰਜਾਬ ਸਰਕਾਰ ਨਾਲ ਮਸਲਾ ਹੈ। ਠੀਕ ਆ, ਜਿਹੜੀਆਂ ਸਾਡੀਆਂ 12 ਮੰਗਾਂ ਨੇ ਉਹਦਾ ਸੰਬੰਧ ਜ਼ਿਆਦਾ ਕਰਕੇ ਸੈਂਟਰ ਨਾਲ ਹੀ ਆ, ਪਰ ਜਿਹੜੀਆਂ ਚੀਜ਼ਾਂ ਤੇ ਪੰਜਾਬ ਸਰਕਾਰ ਦੀ ਜਵਾਬਦੇਹੀ ਹੈ, ਇਹਦੀ ਜਵਾਬਦੇਹੀ ਵੀ ਅਸੀਂ ਤੈਅ ਕਰਾਂਗੇ, ਚਾਹੇ ਉਹ ਕਰਜ਼ੇ ਦਾ ਮਸਲਾ, ਚਾਹੇ ਉਹ ਸਾਡੀਆਂ ਫਸਲਾਂ ਦਾ ਮਸਲਾ, ਚਾਹੇ ਮੰਡੀਕਰਨ ਦਾ ਮਸਲਾ, ਜੋ ਵੀ ਪੰਜਾਬ ਨਾਲ ਸੰਬੰਧਿਤ ਮਸਲੇ ਨੇ ਉਹ 'ਚ ਕੋਈ ਰਿਆਇਤ ਨਹੀਂ।